ਜਦੋਂ ludhiana ਰੇਲਵੇ ਸਟੇਸ਼ਨ ਤੋਂ ਤੁਸੀਂ ਜਗਰਾਉਂ ਪੁਲ ਤੇ ਆਉਂਦੇ ਹੋ, ਉਹ ਵਾਲਾ ਹਿੱਸਾ ਵੀ ਪੂਰਾ ਪੈਕ ਜਿਹੜਾ ਤੁਹਾਨੂੰ ਨਜ਼ਰ ਆਊਗਾ। ਇਸ ਵੇਲੇ ਸਿਚੁਏਸ਼ਨ ludhiana ਸ਼ਹਿਰ ਦੀ ਕੀ ਆ, ਉਹ ਤੁਸੀਂ ਆਪ ਸਮਝ ਸਕਦੇ ਹੋ, ਬਖੂਬੀ ਦੇਖ ਸਕਦੇ ਹੋ ਬਈ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਹਾਲਤ ਦਿਨ ਪ੍ਰਤੀ ਦਿਨ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ। ludhiana ਜਗਰਾਉਂ ਪੁਲ ਤੇ ਮੌਜੂਦ ਆ, ਜਿੱਥੇ ਸਿਵਲ ਹਸਪਤਾਲ ਜਾਣ ਵਾਲਾ ਜਿਹੜਾ ਰਸਤਾ, ਇਸ ਵੇਲੇ ਦੋ ਦੋ ਐਂਬੂਲੈਂਸ ਜਿਹੜੀਆਂ ਨੇ ਜਾਮ ਦੇ ਵਿੱਚ ਫਸੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ। ਅਕਸਰ ਹੀ ਟ੍ਰੈਫਿਕ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦਾ, ਲੇਕਿਨ ਉਸ ਤੋਂ ਬਾਵਜੂਦ ਵੀ ਕੋਈ ਹੱਲ ਜਿਹੜਾ ਟ੍ਰੈਫਿਕ ਦਾ ਇੱਥੇ ਉਹ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ludhiana ਜਗਰਾਉਂ ਪੁਲ ਦੀ ਜਿਹੜੀ ਸਥਿਤੀ ਆ, ਦਿਨ ਪ੍ਰਤੀ ਦਿਨ ਜਿਹੜੀ ਆ ਟ੍ਰੈਫਿਕ ਨੂੰ ਲੈ ਕੇ ਬਦ ਤੋਂ ਬਦਤਰ ਹੁੰਦੀ ਹੋਈ ਨਜ਼ਰ ਆ ਰਹੀ ਆ। ਇਹ ਜਿਹੜਾ ਰਸਤਾ ਸਿਵਲ ਹਸਪਤਾਲ ਨੂੰ ਜਾਂਦਾ, ਲੇਕਿਨ ਤੁਸੀਂ ਤਸਵੀਰਾਂ ਦੇਖੋ, ਚਾਰੇ ਪਾਸੇ ਜਿਹੜਾ ਤੁਹਾਨੂੰ ਟ੍ਰੈਫਿਕ ਜਾਮ ਨਜ਼ਰ ਆਊਗਾ। ਲੋਕ ਜਿਹੜੇ ਨੇ ਰੋਂਗ ਸਾਈਡ ਨੂੰ ਲੈ ਕੇ ਆਪਣੀਆਂ ਗੱਡੀਆਂ ਉਹ ਖੜੇ ਨੇ। ਸਾਹਮਣੇ ਵਾਲਾ ਪੂਰਾ ਟ੍ਰੈਫਿਕ ਜਾਮ ਹੈ। ਇੱਧਰ ਤੁਸੀਂ ਦੇਖੋ, ਇੱਧਰ ਵੀ ਟ੍ਰੈਫਿਕ ਜਾਮ ਆ। ਇਹ ਦਿਨ ਜਿਹੜੀ ਆ ਸਿਚੁਏਸ਼ਨ ludhiana ਜਗਰਾਉਂ ਪੁਲ ਦੀ ਜਿਹੜੀ ਆ ਉਹ ਬਦ ਤੋਂ ਬਦਤਰ ਜਿਹੜੀ ਆ ਤੁਹਾਨੂੰ ਹੁੰਦੀ ਹੋਈ ਇੱਥੇ ਉਹ ਨਜ਼ਰ ਆਊਗੀ। ludhiana ਜਗਰਾਉਂ ਪੁਲ ਨੂੰ ਲੈ ਕੇ ਜਿਹੜੀ ਆ ਲਗਾਤਾਰ ਵੀਡੀਓ ਸਾਹਮਣੇ ਆਉਂਦੀਆਂ ਨੇ ਕਿ ਇੱਥੇ ਜਾਮ ਦੀ ਬਹੁਤ ਸਿਚੁਏਸ਼ਨ ਆ। ਸੰਡੇ ਦਾ ਦਿਨ ਆ, ਲੇਕਿਨ ਇੱਕ ਜਿਹੜੇ ਮੁਲਾਜ਼ਮ ਨੇ ਉਹ ਤੁਹਾਨੂੰ ਨਜ਼ਰ ਆਣਗੇ ਤੇ ਟ੍ਰੈਫਿਕ ਦਾ ਚਾਰੇ ਪਾਸੇ ਜਾਮ ਜਿਹੜਾ ਜਗਰਾਉਂ ਦੇ ਵਿੱਚ ਉਹ ਦੇਖਣ ਨੂੰ ਮਿਲੇਗਾ। ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਹਾਲਤ ਦਿਨ ਪ੍ਰਤੀ ਦਿਨ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ। ludhiana ਜਗਰਾਉਂ ਪੁਲ ਤੇ ਮੌਜੂਦ ਆ, ਜਿੱਥੇ ਸਿਵਲ ਹਸਪਤਾਲ ਜਾਣ ਵਾਲਾ ਜਿਹੜਾ ਰਸਤਾ, ਇਸ ਵੇਲੇ ਦੋ ਦੋ ਐਂਬੂਲੈਂਸ ਜਿਹੜੀਆਂ ਨੇ ਜਾਮ ਦੇ ਵਿੱਚ ਫਸੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ। ਤੁਹਾਨੂੰ ਦੱਸ ਦਈਏ ਕਿ ਸੰਡੇ ਦਾ ਅੱਜ ਸਮਾਂ ਵਾ, ludhiana ਸ਼ਹਿਰ ਦੇ ਹਾਲਾਤ ਇਹ ਹੋ ਚੁੱਕੇ ਨੇ ਕਿ ਕੀੜੀ ਵਾਂਗ ਜਿਹੜਾ ਟ੍ਰੈਫਿਕ ਆ ਉਹ ਰੇਂਗਦਾ ਹੋਇਆ ਨਜ਼ਰ ਆ ਰਿਹਾ। ਜਗਰਾਉਂ ਪੁਲ ਤੋਂ ਜਦੋਂ ਫੀਲਡਗੰਜ ਨੂੰ ਤੁਸੀਂ ਜਾਂਦੇ ਹੋ, ਉਸ ਰਸਤੇ ਦੇ ਉੱਤੇ ਇੱਕ ਨਹੀਂ ਜਿਹੜੀਆਂ ਨੇ ਦੋ ਦੋ ਐਂਬੂਲੈਂਸ ਤੁਹਾਨੂੰ ਨਜ਼ਰ ਆਣਗੀਆਂ ਜਿਹੜੀ ਟ੍ਰੈਫਿਕ ਦੇ ਵਿੱਚ। ਜਦੋਂ ludhiana ਰੇਲਵੇ ਸਟੇਸ਼ਨ ਤੋਂ ਤੁਸੀਂ ਜਗਰਾਉਂ ਪੁਲ ਤੇ ਆਉਂਦੇ ਹੋ, ਉਹ ਵਾਲਾ ਹਿੱਸਾ ਵੀ ਪੂਰਾ ਪੈਕ ਜਿਹੜਾ ਤੁਹਾਨੂੰ ਨਜ਼ਰ ਆਊਗਾ। ਇਸ ਵੇਲੇ ਸਿਚੁਏਸ਼ਨ ludhiana ਸ਼ਹਿਰ ਦੀ ਕੀ ਆ, ਉਹ ਤੁਸੀਂ ਆਪ ਸਮਝ ਸਕਦੇ ਹੋ, ਬਖੂਬੀ ਦੇਖ ਸਕਦੇ ਹੋ ਬਈ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਤੱਕ ਕਿ ਦੋ ਦੋ ਜਿਹੜੀਆਂ ਐਂਬੂਲੈਂਸ ਨੇ ਉਹ ਟ੍ਰੈਫਿਕ ਦੇ ਵਿੱਚ ਫਸੀਆਂ ਹੋਈਆਂ ਨੇ। ਇਹ ਇਲਾਕਾ ਅਕਸਰ ਹੀ ਟ੍ਰੈਫਿਕ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦਾ, ਲੇਕਿਨ ਉਸ ਤੋਂ ਬਾਵਜੂਦ ਵੀ ਕੋਈ ਹੱਲ ਜਿਹੜਾ ਟ੍ਰੈਫਿਕ ਦਾ ਇੱਥੇ ਉਹ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਬਈ ਕਿਸ ਤਰੀਕੇ ਦੇ ਨਾਲ ਜਿਹੜਾ ਟ੍ਰੈਫਿਕ ਆ ਉਹ ਤੁਹਾਨੂੰ ਨਜ਼ਰ ਆਊਗਾ। ਇੱਕ ਜਿਹੜਾ ਮੁਲਾਜ਼ਮ ਆ ਸਾਹਮਣੇ ਨਜ਼ਰ ਆਊਗਾ ਜਿਹੜੇ ਟ੍ਰੈਫਿਕ ਨੂੰ ਕੰਟਰੋਲ ਕਰਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਜਿਹੜੀ ਸਿਚੁਏਸ਼ਨ ਇੱਥੇ ਹੈਗੀ ਆ, ਇੱਕ ਮੁਲਾਜ਼ਮ ਦੇ ਨਾਲ ਇੱਥੇ ਜਿਹੜਾ ਉਹ ਕੁਝ ਨਹੀਂ। ਇਹ ਤੁਸੀਂ ਦੇਖੋ ਬਈ ਦੋ ਦੋ ਜਿਹੜਾ ਤਰਫ ਦਾ ਟ੍ਰੈਫਿਕ ਆ ਇਸ ਵੇਲੇ ਇੱਥੇ ਮਿਲਦਾ ਹੋਇਆ ਤੁਹਾਨੂੰ ਨਜ਼ਰ ਆਊਗਾ। ਇੱਕ ਪਾਸਾ ਜਿਹੜਾ ਰੁਕਣਾ ਪੈਂਦਾ, ਦੂਜੇ ਪਾਸੇ ਨੂੰ ਜਾਣਾ ਪੈਂਦਾ, ਲੇਕਿਨ ਪੱਕਾ ਹੱਲ ਜਿਹੜਾ ਇੱਥੇ ਕੋਈ ਨਹੀਂ ਹੈਗਾ। ਪੈਦਲ ਲੰਘਣ ਵਾਲੇ ਲੋਕ ਜਿਹੜੇ ਨੇ ਉਸੇ ਤਰੀਕੇ ਦੇ ਨਾਲ, ਇਹ ਦੇਖੋ, ਰੋਂਗ ਸਾਈਡ ਤੋਂ ਕੱਟ ਜਿਹੜੇ ਲੱਗਦੇ ਹੋਏ ਤੁਹਾਨੂੰ ਨਜ਼ਰ ਆਣਗੇ, ਜਿਹੜੇ ਟ੍ਰੈਫਿਕ ਦੇ ਕਾਰਨ ਇੱਥੇ ਬਣ ਰਹੇ ਨੇ, ਲੇਕਿਨ ludhiana ਪ੍ਰਸ਼ਾਸਨ ਜਿਹੜਾ ਇਸ ਟ੍ਰੈਫਿਕ ਦਾ ਹੱਲ ਕਰਦਾ ਹੋਇਆ ਇੱਥੇ ਨਜ਼ਰ ਨਹੀਂ ਆ ਰਿਹਾ। ਜਿੱਥੇ ਤੱਕ ਤੁਹਾਡੀਆਂ ਨਜ਼ਰਾਂ ਜਾਏਗੀ, ਤੁਹਾਨੂੰ ਸਾਰਾ ਜਿਹੜਾ ਜਗਰਾਉਂ ਪੁਲ ਦਾ ਹਿੱਸਾ ਉਹ ਪੈਕ ਨਜ਼ਰ ਆਊਗਾ। ਲੋਕ ਜਿਹੜੇ ਨੇ ਆਪਣੀ ਗੱਡੀ ਖੜਾ ਕੇ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਵੀ ਕਦੋਂ ਉਹਨਾਂ ਦੀ ਵਾਰੀ ਆਊਗੀ ਤੇ ਕਦੇ ਉਹ ਨਿਕਲਦੇ ਹੋਏ ਨਜ਼ਰ ਆਉਣਗੇ। ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ, ਉਹਨਾਂ ਦੀ ਗੱਡੀ ਲੰਘਦੀ ਹੋਈ ਨਜ਼ਰ ਆ ਰਹੀ ਆ। ਉਹ ਆਪ ਇਸੇ ਟ੍ਰੈਫਿਕ ਦੇ ਵਿੱਚੋਂ ਲੰਘ ਕੇ ਆ ਰਹੇ ਨੇ। ਉਹਨਾਂ ਦਾ ਜਿਹੜਾ ਘਰ ਆ ਬਿਲਕੁਲ ਨਾਲ 500 ਮੀਟਰ ਦੀ ਦੂਰੀ ਤੇ ਹੈਗਾ, ਲੇਕਿਨ ਇਹ ਜਿਹੜਾ ਟ੍ਰੈਫਿਕ ਆ, ਇਸ ਟ੍ਰੈਫਿਕ ਦਾ ਕੋਈ ਹੱਲ ਜਿਹੜਾ ludhiana ਜਗਰਾਉਂ ਪੁਲ ਦੇ ਉੱਤੇ ਨੇ। ਆਹ ਤੁਸੀਂ ਦੇਖੋ, ਆਹ ਦਿਖਾਓ ਜੀ, ਗੱਡੀ ਜਿਹੜੀ ਆ ਵੱਜਦੀ ਵੱਜਦੀ ਬਚੀ ਆ। ਇਹ ਜਿਹੜਾ ਰੋਜ਼ ਦਾ ਕੰਮ ਇੱਥੇ ਹੈਗਾ, ਕਿਸਮ ਦਾ ਕੋਈ ਡਰ, ਕੋਈ ਭੈ, ਕੋਈ ਟ੍ਰੈਫਿਕ ਦੇ ਰੂਲ, ਕੋਈ ਨਿਯਮ, ਕੋਈ ਜਿਹੜਾ ਇੱਥੇ ਆ ਤੁਸੀਂ ਦੇਖੋ ਸਾਹਮਣੇ, ਸਾਹਮਣੇ ਤੁਸੀਂ ਦੇਖੋ ਬਈ ਰੋਂਗ ਸਾਈਡ ਤੋਂ ਛੋਟੇ ਬੱਚੇ ਨੂੰ ਲੈ ਕੇ ਜਿਹੜਾ ਵਿਅਕਤੀ ਜਾਂਦਾ ਹੋਇਆ ਉਹ ਨਜ਼ਰ ਆ ਰਿਹਾ ਤੁਹਾਨੂੰ। ਜਗਰਾਉਂ ਪੁਲ ਦੀਆਂ ਕਿ ਲੋਕ ਕਿੰਨੇ ਕੁ ਸੰਵੇਦਨਸ਼ੀਲ ਹੈਗੇ ਨੇ। ਤੁਸੀਂ ਉਹ ਸਾਹਮਣੇ ਤੁਸੀਂ ਦੇਖੋ ਤਾਂ ਆਟੋ ਜਿਹੜਾ ਉਹ ਬਾਈਕ ਦੇ ਵਿੱਚ ਵੱਜਿਆ ਤੇ ਹੁਣ ਤੁਸੀਂ ਦੇਖੋ ਬਈ 2 ਮਿੰਟ ਜਿਹੜੀ ਆ ਕਹਾ ਸੁਣੀ ਉਹਨਾਂ ਦੇ ਵਿੱਚ ਹੋਏਗੀ। ਇਹ ਰੋਜ਼ ਦਾ ਕੰਮ ludhiana ਜਗਰਾਉਂ ਪੁਲ ਦਾ ਹੈਗਾ ਵਾ, ਲੇਕਿਨ ਉਸ ਤੋਂ ਬਾਵਜੂਦ ਵੀ ਤੁਸੀਂ ਦੇਖੋ ਤਾਂ ਜਿਹੜਾ ਸੁਧਾਰ ਇੱਥੇ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਉਹ ਰੋਂਗ ਸਾਈਡ ਕਰਕੇ ਸਾਰੇ ਦਾ ਸਾਰਾ ਜਿਹੜਾ ਤੁਸੀਂ ਦੇਖੋ ਕਿ ਬਾਰ-ਬਾਰ ਜਿਹੜੀ ਬਾਈਕ ਆ ਘੁਮਾਉਣੀ ਪੈ ਰਹੀ ਆ, ਲੇਕਿਨ ਨਾ ਲੋਕ ਜਿਹੜੇ ਨੇ ਮੰਨਣ ਨੂੰ ਤਿਆਰ ਨੇ ਤੇ ਨਾ ਹੀ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਆ ਕੋਈ ਵਿਵਸਥਾ ਜਿਹੜੀ ਇੱਥੇ ਕੀਤੀ ਜਾ ਰਹੀ ਆ ਤਾਂ ਕਿ ਜਿਹੜਾ ਟ੍ਰੈਫਿਕ ਆ ਉਹ ਸੁਚਾਰੂ ਰੂਪ ਦੇ ਨਾਲ।
ਬਹੁਤ ਬੁਰਾ ਹਾਲ ਹੈ, ਇਹ ਤਾਂ ਰੋਜ਼ ਦਾ ਕੰਮ ਹੈ ਜੀ, ਬਿਨ ਨਾਗਾ ਰੋਜ਼ ਇਹੀ ਕੰਮ ਹੈ। ਕੋਈ ਰੋਂਗ ਸਾਈਡ ਤੋਂ ਆ ਰਿਹਾ, ਕੋਈ ਜਾ ਰਿਹਾ ਜੀ, ਇੱਥੇ ਕੋਈ ਉਹ ਨਹੀਂ ਹੈਗਾ, ਕੋਈ ਸਿਸਟਮ ਨਹੀਂ ਹੈਗਾ ਇਹਨਾਂ ਦਾ।
ਸਿਵਲ ਹਸਪੀਟਲ ਨੂੰ ਰਾਹ ਸਾਹਮਣੇ ਜਾਂਦਾ,
ਤੁਹਾਡੇ ਸਾਹਮਣੇ ਹੀ ਸੀ ਜੀ, ਐਂਬੂਲੈਂਸ ਦਾ ਕੀ ਹਾਲ ਸੀਗਾ, ਬਹੁਤ ਬੁਰਾ ਹਾਲ ਹੈ ਜੀ।
ਰੋਂਗ ਸਾਈਡ ਤੋਂ ਜਿਹੜਾ ਦਿਲ ਕਰ ਰਿਹਾ ਰੋਂਗ ਸਾਈਡ ਤੋਂ ਆ ਰਿਹਾ, ਜਿਹਦਾ ਕੱਟ ਨੂੰ ਦਿਲ ਕਰ ਰਿਹਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਕੋਈ ਉਹ ਨਹੀਂ ਹੈਗੀ ਇੱਥੇ ਵੀ ਕੋਈ ਟ੍ਰੈਫਿਕ ਵਾਲਾ ਜਾਂ ਕੁਝ, ਕੋਈ ਦਿੱਕਤ, ਬਹੁਤ ਜ਼ਿਆਦਾ ਦਿੱਕਤ ਹੈ।
ਲੱਗਦਾ ਨਹੀਂ ਹੱਲ ਹੋਣਾ ਚਾਹੀਦਾ?
ਹੱਲ ਤਾਂ ਹੋਣਾ ਚਾਹੀਦਾ ਜੀ, ਸਭ ਨੂੰ ਪਤਾ ਰੋਜ਼ ਹੀ।
ਚਲਾਨ ਕੱਟਣ ਨੂੰ ਤਾਂ ਨਵੇਂ ਨਵੇਂ ਸਿਸਟਮ ਆ ਰਹੇ ਨੇ ਵੀ ਕੈਮਰੇ ਰਾਹੀਂ ਚਲਾਨ ਕਰਨਗੇ, ਟ੍ਰੈਫਿਕ ਦਾ ਕੋਈ ਹੱਲ ਨਹੀਂ।
ਬਿਲਕੁਲ ਜੀ, ਬਿਲਕੁਲ। ਪਰ ਕੋਈ ਹੱਲ ਨਹੀਂ ਹੈਗਾ ਪ੍ਰਭੂ, ਕੋਈ ਹੱਲ ਨਹੀਂ, ਬਹੁਤ ਬੁਰਾ ਹਾਲ ਹੈ।
ਨਾਲ ਹੀ ਜਿਹੜੇ ਕਾਉਂਸਲਰ ਨੇ ਉਹਨਾਂ ਦਾ ਘਰ ਆ, ਸੀਨੀਅਰ ਡਿਪਟੀ ਮੇਅਰ ਦਾ ਘਰ ਆ, ਐਮਐਲਏ ਸਾਹਿਬ ਦਾ ਨਾਲ ਹੀ ਘਰ ਆ 500 ਮੀਟਰ ਤੇ।
ਹਾਂਜੀ ਹਾਂਜੀ।